ਹਾਂਜੀ ਸਰ, 24 ਦਸੰਬਰ ਨੂੰ ਫਤਿਹਗੜ ਚੂੜੀਆਂ 'ਚ ਵੱਡੀ ਚੋਰੀ ਦੀ ਵਾਰਦਾਤ ਹੋਈ ਸੀ, ਪੁਲਿਸ ਵੱਲੋਂ ਟਰੇਸ ਕੀਤੀ ਗਈ। ਅੱਜ ਤੁਸੀਂ ਬੁਲਾਇਆ ਸਾਰੀ ਪ੍ਰੈਸ ਨੂੰ, ਇਹ ਕਿਸ ਤਰ੍ਹਾਂ ਸੋਲਵ ਆਊਟ ਹੋਇਆ ਤੇ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਤੇ ਕਿੰਨਾ ਇਹ ਜਿਹੜਾ ਸਮਾਨ ਚੋਰੀ ਦਾ ਬਰਾਮਦ ਹੋਇਆ?
ਮਿਤੀ 24/12/25 ਨੂੰ ਸ਼ਹਿਰ ਫਤਿਹਗੜ ਚੂੜੀਆਂ ਦੇ ਵਿੱਚ ਇੱਕ ਵਿਅਕਤੀ ਹੈ ਸ਼੍ਰੀ ਸੁਰਿੰਦਰ ਕੁਮਾਰ ਜੀ, ਉਹਨਾਂ ਦੇ ਘਰ ਦੁਪਹਿਰ ਦੇ ਵੇਲੇ ਚੋਰੀ ਹੋਈ ਸੀ। ਜੋ ਚੋਰੀ ਦੀ ਵਾਰਦਾਤ ਦਾ ਪਤਾ ਲੱਗਣ ਤੇ ਇਮੀਡੀਏਟ ਅਰੈਸਟ ਕਰਦੇ ਹੋਏ ਐਸਐਚਓ ਸਾਹਿਬ, ਉਸ ਤੋਂ ਬਾਅਦ ਮੈਂ ਵੀ ਮੌਕੇ ਤੇ ਗਿਆ ਸੀ। ਮੌਕੇ ਤੋਂ ਵੇਖ ਕੇ ਉਹਨਾਂ ਦੇ ਪਰਚਾ ਰਜਿਸਟਰ ਕੀਤਾ। ਉਸ ਤੋਂ ਬਾਅਦ ਅਸੀਂ ਇਹ ਬਿਲਕੁਲ ਇਹ ਅਨਨੋਨ ਵਿਅਕਤੀ ਦੇ ਖਿਲਾਫ ਪਰਚਾ ਰਜਿਸਟਰ ਹੋਇਆ ਸੀ। ਉਸ ਦੀ ਤਫਤੀਸ਼ ਨੂੰ ਕਰਦਿਆਂ ਹੋਇਆਂ ਅਸੀਂ ਸੀਆਈਏ ਬਟਾਲਾ ਦੀ ਟੀਮ ਦਾ ਨਾਲ ਇਮਦਾਦ ਲਈ, ਇੰਸਪੈਕਟਰ ਸੀਆਈਏ ਦੇ ਨਾਲ ਆਪਣੀ ਉਹਨਾਂ ਟੀਮ ਭੇਜੀ। ਐਸਓ ਸਾਹਿਬ ਨੇ ਆਪਣੀ ਟੀਮ ਨਾਲ ਲੈ ਕੇ ਬੜੀ ਮਿਹਨਤ ਮੁਸ਼ੱਕਤ ਨਾਲ ਇਸ ਚੋਰੀ ਨੂੰ ਟਰੇਸ ਕੀਤਾ, ਜਿਹਦੇ ਵਿੱਚ ਅਸੀਂ ਚੋਰੀ ਨੂੰ ਕਰਨ ਵਾਲੇ ਇਸ ਟਾਈਮ ਮੇਨ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਇੱਕ ਲੇਡੀ ਹੈ, ਦੋ ਨਾਲ ਉਹਦੇ ਜੈਂਟਸ ਨੇ। ਇਹ ਜਿਹੜਾ ਮੋਟਰਸਾਈਕਲ ਜੇ ਉਸ ਵਾਰਦਾਤ ਵਿੱਚ ਵਰਤਿਆ ਮੋਟਰਸਾਈਕਲ ਵੀ ਨਾਲ ਬਰਾਮਦ ਹੋਇਆ, ਜਿੱਥੇ ਉਹ ਸਵਾਰ ਹੋ ਕੇ ਆਏ ਸੀ, ਜਿੱਥੇ ਉਹ ਚੋਰੀ ਕੀਤੀ ਸੀ ਉਹਨਾਂ ਨੇ। ਇਸ 'ਚ ਵਾਰਦਾਤ ਵਿੱਚ ਹੁਣ ਤੱਕ ਟੋਟਲ ਪੰਜ ਗ੍ਰਿਫਤਾਰੀਆਂ ਹੋਈਆਂ ਨੇ। ਤਿੰਨ ਮੁੱਖ ਦੋਸ਼ੀ ਨੇ ਤੇ ਦੋ ਉਹਨਾਂ ਜਿਨ੍ਹਾਂ ਨੇ ਲੌਜਿਸਟਿਕ ਨੂੰ ਸਪੋਰਟ ਕੀਤੀ ਸੀ। ਤੇ ਇਸ ਵਿੱਚ ਹੁਣ ਤੱਕ ਕਰੀਬ 9 ਤੋਲੇ ਤੇ 3 ਗ੍ਰਾਮ ਸੋਨਾ ਬਰਾਮਦ ਹੋਇਆ ਹੈ ਤੇ ਸਾਡੀ ਤਫਤੀਸ਼ ਚੱਲ ਰਹੀ ਹੈ ਤੇ ਜੇ ਇਹ ਜਿਹੜੇ ਦੋਸ਼ੀ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ।
ਸਰ, ਨਕਦੀ ਕਿੰਨੀ?
ਨਗਦੀ ਜਿਹੜੀ ਹੈ, ਜਿੰਨੀ ਉਹਨਾਂ ਕੋਲ, ਉਹਨਾਂ ਦੇ ਐਜ਼ ਪਰ ਆਵਰ ਇਨਵੈਸਟੀਗੇਸ਼ਨ ਜਿੰਨੀ ਉਹਨਾਂ ਕੋਲ ਬਰਾਮਦ ਹੋਈ, ਉਹ ਆਪਣੀ ਉਹ ਖਰਚ ਚੁੱਕੇ ਹੋਏ ਨੇ। ਫਿਲ ਐਟ ਮੋਮੈਂਟ ਨਕਦੀ ਬਰਾਮਦ ਨਹੀਂ ਹੋਈ।
ਇਹ ਕਿੱਥੋਂ ਦੇ ਆਏ ਸਰ ਇਹ ਰਹਿਣ ਵਾਲੇ?
ਇਹ ਜਿਹੜੇ ਦੋਸ਼ੀ ਨੇ, ਜਿਹੜੀ ਇੱਕ ਲੇਡੀ ਹੈ ਜਿਹੜੀ, ਉਹ ਰਿਸ਼ਤੇ ਵਿੱਚ ਉਹਨਾਂ ਦੀ ਦੂਜੇ ਦੋਸ਼ੀਆਂ ਦੀ ਮਾਸੀ ਲੱਗਦੀ ਹੈ। ਇਹ ਬਿਲੋਂਗ ਕਰਦੀ ਹੈ ਰਾਸਾਂਸੀ ਨੂੰ। ਜਿਹੜੇ ਦੋ ਦੋਸ਼ੀ ਨੇ ਜਿਹੜੇ, ਉਹ ਦੋਨੋਂ ਸੱਕੇ ਭਰਾ ਨੇ। ਇਹਨਾਂ ਦਾ ਜਿਹੜਾ ਘਰ ਹੈਗਾ ਉਹ ਰਈਏ ਲਾਗੇ ਝੁੱਗੀਆਂ ਰਹਿਣ ਵਾਲੇ ਨੇ। ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਜਿਹੜੀ ਉਹਦੀ ਮਾਸੀ ਹੈ ਜੀ, ਸੀਮਾ ਦਾ ਨਾਮ ਹੈ, ਉਹ ਵੀ ਇੱਕ ਝੁੱਗੀਆਂ 'ਚ ਰਹਿਣ ਵਾਲੀ ਹੈ। ਇੱਕ ਰਾਸਾਂਸੀ ਲਾਗੇ ਇੱਕ ਨਹਿਰ ਦੇ ਲਾਗੇ ਸਾਈਡ ਝੁੱਗੀਆਂ ਨੇ, ਉੱਥੋਂ ਦੇ ਰਹਿੰਦੇ ਨੇ।
ਇਹ ਸਰ, ਇਹਨਾਂ ਨੇ ਫਤਿਹਗੜ ਚੂੜੀਆਂ ਦਾ ਇਹ ਸੰਘਣੀ ਆਬਾਦੀ ਵਾਲਾ ਸੀਗਾ ਜਿੱਥੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਇਹਨਾਂ ਉਹ ਹੀ ਕਿਉਂ ਚੁਣਿਆ ਜੀ?
ਜਿੰਨੀ ਕੁ ਇਨਵੈਸਟੀਗੇਸ਼ਨ ਨੂੰ ਸਾਹਮਣੇ ਤੱਕ ਸਾਹਮਣੇ ਆਏ ਨੇ, ਉਹਦੇ ਮੁਤਾਬਕ ਇਹ ਹੈ ਕਿ ਇਹ ਉਸ ਦਿਨ ਮੋਟਰਸਾਈਕਲ ਤੇ ਬੈਠ ਕੇ ਇਹ ਆਪਣੇ ਸ਼ਿਕਾਰ ਵਾਸਤੇ ਨਿਕਲੇ ਸੀ। ਜਦੋਂ ਇਹ ਆਪਣੇ ਇੱਥੇ ਐਂਟਰ ਕੀਤੇ ਫਤਿਹਗੜ੍ਹ ਚੂੜੀਆਂ, ਇਹਨਾਂ ਨੇ ਇਸ ਘਰ ਦੇ ਆਲੇ ਦੁਆਲੇ ਚੱਕਰ ਲਗਾਏ ਸੀ। ਇਹਨਾਂ ਦਾ ਘਰ ਦਾ ਬੰਦ ਤਾਲਾ ਵੇਖ ਕੇ।
ਇਹ ਸਰ ਸਡਨਲੀ ਇਹਨਾਂ ਕੀਤਾ ਜਾਂ ਪਹਿਲਾਂ ਵੀ ਰੈਕੀ ਹੋਈ?
ਹਾਂ। ਮੈਂ ਦੱਸਣਾ ਤੁਹਾਨੂੰ, on the that day, as per our investigation ਹੁਣ ਜਿਹੜੀ ਹੋਈ ਹੈ, ਉਸ ਦਿਨ ਉਹਨਾਂ ਨੇ ਆਪਣੇ ਮੋਟਰਸਾਈਕਲ ਤੇ ਆ ਕੇ ਪਹਿਲੋਂ ਇੱਕ ਰੈਕੀ ਟਾਈਪ ਚੱਕਰ ਲਗਾਏ। ਜਦੋਂ ਉਹਨਾਂ ਦੇਖਿਆ ਕਿ ਇਸ ਘਰ ਦਾ ਇੱਕ ਛੋਟੇ ਗੇਟ ਨੂੰ ਤਾਲਾ ਲੱਗਾ ਹੋਇਆ ਹੈ, ਉਹਨਾਂ ਨੇ ਆਪਣਾ ਇਸ ਨੂੰ ਸ਼ਿਕਾਰ ਸਮਝ ਕੇ ਜਿਹੜਾ ਇੱਕ ਬਾਹਰ ਜਿਹੜਾ ਉਹ ਸਮਾਨ ਲੈ ਕੇ ਸਮਾਨ ਚੁੱਕ ਕੇ ਲੈ ਕੇ ਆਇਆ ਸੀ।
ਦੋਸ਼ੀ ਸਾਰੇ ਫੜੇ ਗਏ?
ਦੋਸ਼ੀ ਤਿੰਨੇ ਉਹ ਸਾਡੇ ਕੋਲ ਅਰੈਸਟ ਨੇ। ਡਿਸਟ੍ਰਿਕਟ ਸਪੋਰਟ ਵਾਲੇ ਦੋ, ਮਦਰ ਤੇ ਉਹਦੀ ਜਿਹੜੀ ਪਰਚੇ ਨੇ। ਨੇ ਉਹ ਤਿੰਨੇ ਪਹਿਲੇ ਚੋਰੀਆਂ ਦੇ ਪਰਚੇ ਨੇ। ਇਹ ਮੱਕੀ ਜਿਹੜਾ ਇੱਕ ਦੋਸ਼ੀ ਹੈ, ਇਹ ਮੱਕੀ ਇੱਕ ਕਿਸਮ ਦਾ ਹੈਬਚੁਅਲ ਅਫੈਂਡਰ ਹੈ ਚੋਰੀ ਦਾ।
ਇਹ ਸਰ, ਇਹਨਾਂ ਤੋਂ ਕੋਈ ਹਥਿਆਰ ਵਗੈਰਾ ਵੀ ਬਰਾਮਦ ਹੋਇਆ ਜੀ?
ਨਹੀਂ, ਇਹਨਾਂ ਕੋਲ ਹਥਿਆਰ ਕੋਈ ਬਰਾਮਦ ਨਹੀਂ ਹੋਇਆ। ਇਹੋ ਜਿਹਾ ਕੋਈ ਜਿਹੜਾ ਨਾ ਇਲੀਗਲ ਵੈਪਨ ਨਹੀਂ ਬਰਾਮਦ ਹੋਇਆ। ਇਹ ਚੋਰੀ ਦੇ ਹੀ ਕਰਨ ਦੇ ਆਦੀ ਨੇ, ਚੋਰੀ ਹੀ ਨਾ ਕੀਤੀ ਹੈ, ਚੋਰੀ ਦਾ ਸਮਾਨ ਬਰਾਮਦ ਹੋਇਆ। ਹਾਂ, ਜਿਹੜਾ ਇੱਕ ਸੰਦ ਸੀ ਜਿਨ੍ਹਾਂ ਨਾਲ ਇਹਨਾਂ ਨੇ ਦਰਵਾਜ਼ੇ ਨੂੰ ਭੰਨ ਤੋੜ ਕੀਤੀ ਸੀ, ਉਹ ਐਸ ਪਰ ਇਨਵੈਸਟੀਗੇਸ਼ਨ ਇਹ ਜਾਂਦੇ ਜਾਂਦੇ ਇੱਕ ਨਹਿਰ 'ਚ ਸੁੱਟ ਗਏ ਸੀ।
ਤੇ ਸਰ, ਪੁਲਿਸ ਦੀ ਵੱਡੀ ਸਫਲਤਾ ਇਹ ਇਸ ਨੂੰ ਮੰਨੀਏ ਵੀ ਜਿਹੜੀ ਇਹ ਬਹੁਤ ਮਿਹਨਤ ਕਰਨੀ ਪਈ ਪੁਲਿਸ ਨੂੰ ਇਸ ਮੈਟਰ।
ਦੇਖੋ, ਜਿਸ ਤਰ੍ਹਾਂ ਜੋ ਚੋਰੀ ਹੁੰਦੀ ਹੈ ਵੈਰੀ ਵੈਰੀ ਫਸਟ ਡੇ ਤੇ ਇਹ ਅਨਨੋਨ ਹੀ ਮੰਨੀ ਜਾਂਦੀ ਹੁੰਦੀ ਹੈ। ਉਹਨੂੰ ਫਿਰ ਉਸ ਨੂੰ ਟਰੇਸ ਕਰਨਾ ਸਭ ਤੋਂ ਪਹਿਲਾਂ ਬੜਾ ਚੈਲੰਜ ਹੁੰਦਾ ਹੈ। ਇਹ ਸਾਡੀ ਟੀਮ ਦੀ ਮੈਂ ਉਹਦੀ ਸ਼ਲਾਘਾ ਕਰਦਾ, ਉਹਨੇ ਬੜੀ ਹਿੰਮਤ ਨਾਲ ਬੜੇ ਬਾਲਾਤਰ ਅਫਸਰਾਂ ਜਿਹੜੇ ਸਾਡੇ ਸ਼੍ਰੀ ਐਸਐਸਪੀ ਸਾਹਿਬ, ਐਸਪੀਡੀ ਸਾਹਿਬ, ਉਹਨਾਂ ਦੀ ਗਾਈਡੈਂਸ ਨਾਲ, ਉਹਨਾਂ ਦੀ ਦਿਸ਼ਾ ਨਿਰਦੇਸ਼ ਨਾਲ, ਇਹਨਾਂ ਨੇ ਐਸਸੀਏ ਇੰਸਪੈਕਟਰ ਦੇ ਨਾਲ ਆਪਣੀ ਟੀਮ ਨਾਲ, ਇੰਸਪੈਕਟਰ ਦੀ ਆਪਣੀ ਟੀਮ ਨਾਲ, ਬਾਲਾਤਰ ਅਫਸਰਾਂ ਦੀ ਜਿਹੜੀ ਉਹਨਾਂ ਦੀ ਗਾਈਡੈਂਸ ਨਾਲ ਇਸ ਨੂੰ ਟਰੇਸ ਕੀਤਾ।
ਧਾਰਾ ਕਿਹੜੀ ਲਾਈ ਜੀ?
ਧਾਰਾ ਜਿਹੜੀਆਂ ਹੁੰਦੀਆਂ ਨੇ ਇਹਨਾਂ ਤੇ ਪੁਰਾਣੀ ਆਈਪੀਸੀ ਹੁੰਦੀ ਹੈ 354, 480 ਹੁੰਦੀ ਹੈ, ਜਿਹੜੀ ਅੱਜਕੱਲ੍ਹ ਬੀਐਨਐਸ ਦੀ ਹੈ 305, 351 3 ਹੁੰਦੀ ਹੈ, ਉਹ ਲੱਗੀ ਨੇ।
ਦੋ ਜਿਹੜੇ ਆਪਣਾ ਨਹੀਂ ਫੜੇ, ਉਹਨਾਂ ਦੀ ਭਾਲ ਜਾਰੀ ਹੈ?
ਹਾਂਜੀ, ਜਿਹੜੇ ਦੋ ਨਹੀਂ ਤਿੰਨ ਅਸਲ ਤੇ। ਇੱਕ ਜਿਹੜਾ ਮੇਨ ਦੋਸ਼ੀ ਹੈਗਾ, ਜਿਹੜੀ ਲੇਡੀ ਹੈ ਉਹਦਾ ਹਸਬੈਂਡ ਹੈਗਾ ਉਹ ਹੈ ਜਿਹੜਾ ਇੱਕ ਉਹਦੀ ਲੇਡੀ ਉਹਦੀ ਬੇਟੀ ਹੈ, ਤੇ ਇੱਕ ਜਿਹੜਾ ਦੋਸ਼ੀ ਮੇਨ ਦੋਸ਼ੀ ਹੈਗਾ ਅਸਲਮ ਜਾਂ ਕ੍ਰਿਸ਼ਨ, ਉਹਦੀ ਉਹਦੀ ਭੈਣ ਹੈ, ਉਹ ਜਿਹੜੀ ਸਾਨੂੰ ਫੜਨੀ ਬਾਕੀ ਹੈ।
ਸਰ, ਜਿੰਨਾ ਵੀ ਚੋਰੀ ਦਾ ਸਮਾਨ ਬਰਾਮਦ ਹੋ ਗਿਆ ਸਰ?
ਕਾਫੀ ਹੋ ਗਿਆ, ਕੁਝ ਹੋਇਆ, ਹਾਲੇ ਹੋਰ ਆਸ ਹੋਣ ਦੀ।